ਦੌੜ, ਇਧਰ ਜਾ, ਉਧਰ ਜਾ, ਸਾਗਰ ਦੀ ਤਹਿ ਦੇ ਚ ਖੋਜ ਕਰ, ਜ਼ਮੀਨ ਦੀ ਕੁੱਖ ਨੂੰ ਖੋਦਣ ਦੀ ਕੋਸ਼ਿਸ਼ ਕਰ, ਇਹ ਗ੍ਰਹਿ ਨਛੱਤਰਾਂ ਦੇ ਸੀਨੇ ਪਾੜ ਕੇ ਵੇਖ ਕੀ ਹੈ। ਲੋੜ ਸੀ ਇਸ ਮਸਤਕ ਦੀ ਵੀ, ਪਰ ਭਾਵ ਦੀ ਵੀ ਲੋੜ ਸੀ। ਉਸ ਤੋਂ ਬਿਨਾਂ ਤੇ ਜ਼ਿੰਦਗੀ ਰੁੱਖੀ ਹੋ ਜਾਂਦੀ, ਜੀਵਨ ਰੁੱਖਾ ਹੋ ਜਾਂਦਾ। ਤੋ ਇਸਤਰੀ ਜੀਂਦੀ ਏ ਹਿਰਦੇ ਦੇ ਤਲ ਤੇ। ਕਹਿੰਦੇ 2-3 ਦਿਨ ਲਗਾਤਾਰ ਕਿਧਰੇ ਪੁਰਸ਼ ਨੂੰ ਘਰ ਬੈਠਣਾ ਪੈ ਜਾਏ ਤੇ ਘਰ ਉਸ ਵਾਸਤੇ ਨਰਕ ਹੋ ਜਾਂਦਾ ਹੈ, ਕਿਉਂਕਿ ਮਸਤਕ ਦੇ ਤਲ ਤੇ ਜੀਂਦਾ ਹੈ, ਵਿਚਾਰਾਂ ਦੇ ਤਲ ਤੇ ਜੀਂਦਾ ਹੈ। ਇਹ ਭਟਕੇਗਾ, ਭੱਜੇਗਾ, ਦੌੜੇਗਾ, ਭਾਵੇਂ ਕੋਈ ਮੰਜ਼ਿਲ ਹੈ ਭਾਵੇਂ ਨਹੀਂ, ਭਾਵੇਂ ਕਿਧਰੇ ਪਹੁੰਚਣਾ ਹੈ ਭਾਵੇਂ ਨਹੀਂ, ਪਰ ਦੌੜੇਗਾ, ਭੱਜੇਗਾ। ਸਾਰੀ ਜ਼ਿੰਦਗੀ ਘਰ ਦੀ ਚਾਰ ਦੀਵਾਰੀ 'ਚ ਕੱਟ ਕੇ ਵੀ ਕਹਿੰਦੇ ਨੇ ਇਸਤਰੀ ਜੋ ਪਰੇਸ਼ਾਨ ਨਹੀਂ ਹੋਈ ਤੇ ਮਹਿਜ਼ ਇਸ ਕਰਕੇ ਕਿ ਹਿਰਦੇ ਦੇ ਤਲ ਤੇ ਜੀਂਦੀ ਹੈ। ਅਗਰ ਕਿਧਰੇ ਇਸਤਰੀ ਪਰੇਸ਼ਾਨ ਹੋਣ ਲੱਗ ਪਏ ਤਾਂ ਸਮਝ ਲੈਣਾ ਪੁਰਸ਼ ਦੀ ਨਕਲ ਹੈ। ਤੇ ਜੇ ਕਿਧਰੇ ਪੁਰਸ਼ ਹੱਥ ਦੇ ਉੱਤੇ ਹੱਥ ਧਰ ਕੇ ਹੀ ਬੈਠ ਜਾਏ, ਉਹਦੀ ਭੱਜ ਦੌੜ ਹੀ ਖਤਮ ਹੋ ਜਾਏ, ਤਾਂ ਉਹਨੇ ਇਸਤਰੀ ਦੀ ਨਕਲ ਕੀਤੀ ਹੈ। ਇਹ ਜੀਵਨ ਦੇ ਤਲ ਵੱਖ-ਵੱਖ ਨੇ, ਇਸ ਢੰਗ ਦੇ ਇਸ ਤਲ ਤੇ ਕੋਈ ਬਰਾਬਰੀ ਨਹੀਂ। ਇਹ ਵੀ ਮੈਂ ਅਰਜ਼ ਕਰਾਂ, ਕਿਸ ਤਰ੍ਹਾਂ ਬਰਾਬਰੀ ਕਰੋਗੇ? ਸਰੀਰ ਹੀ ਵੱਖ-ਵੱਖ ਨੇ, ਰੱਬ ਨੇ ਬਰਾਬਰੀ ਨਹੀਂ ਦਿੱਤੀ, ਸਰੀਰ ਵੱਖ-ਵੱਖ। ਬਰਾਬਰੀ ਦਾ ਮਤਲਬ ਹੁੰਦਾ ਇੱਕ ਮਿੱਕ, ਬਿਲਕੁਲ ਇੱਕ, ਤੋ ਇੱਕ ਮਿੱਕ ਤੇ ਕੁਝ ਵੀ ਨਹੀਂ ਹੈ। ਲੇਕਿਨ ਇਸ ਦਾ ਇਹ ਮਤਲਬ ਨਹੀਂ ਕੋਈ ਇਸਤਰੀ ਛੋਟੀ ਜਾਂ ਪੁਰਸ਼ ਵੱਡਾ ਜਾਂ ਪੁਰਸ਼ ਛੋਟਾ ਹੈ ਤੇ ਇਸਤਰੀ ਵੱਡੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਸ ਤਲ ਤੇ ਇੰਜ ਬਰਾਬਰੀ ਕਹਿ ਸਕਦੇ ਹਾਂ, ਬਾਕੀ ਕੋਈ ਬਰਾਬਰੀ ਨਹੀਂ, ਛੋਟਾ ਵੱਡਾ ਤੇ ਨਹੀਂ ਕੋਈ। ਲੇਕਿਨ ਮੈਂ ਫਿਰ ਅਰਜ਼ ਕਰਾਂ, ਬਰਾਬਰੀ ਨਹੀਂ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਵੀ ਇਸ ਸੰਬੰਧ ਵਿੱਚ ਬਹੁਤ ਲੰਬੀ ਚੌੜੀ ਚਰਚਾ ਹੋਈ, ਔਰ ਉਸ ਚਰਚਾ ਦੇ ਵਿੱਚ ਕੁਛ ਇੱਕ ਨੇ ਨਾਸਮਝੀ ਦੇ ਕਾਰਨ ਕਹਿ ਕੇ ਇਹ ਕਹਿ ਦਿੱਤਾ ਕਿ ਮਹਾਰਾਜ ਬਰਾਬਰੀ ਤੇ ਜਗਤ ਦੇ ਵਿੱਚ ਕੁਛ ਵੀ ਨਹੀਂ ਹੈ। ਤੇ ਸਾਹਿਬ ਕਹਿੰਦੇ ਨੇ ਹਾਂ, ਕੁਛ ਵੀ ਨਹੀਂ, ਸਭ ਕੁਛ ਵੱਖ-ਵੱਖ ਹੈ, ਨਿਆਰਾ ਹੈ। ਇੱਕ ਚੰਦਰਮਾ ਜੈਸਾ ਦੂਸਰਾ ਚੰਦਰਮਾ ਨਹੀਂ ਹੈ, ਇੱਕ ਪ੍ਰਿਥਵੀ ਜੈਸੀ ਦੂਸਰੀ ਪ੍ਰਿਥਵੀ ਨਹੀਂ ਹੈ, ਇੱਕ ਦਰਿਆ ਜੈਸਾ ਦੂਸਰਾ ਦਰਿਆ ਨਹੀਂ ਹੈ, ਇੱਕ ਦਰਖਤ ਜੈਸਾ ਦੂਸਰਾ ਦਰਖਤ ਨਹੀਂ ਹੈ। ਤੇ ਦਰਖਤ ਦੀ ਗੱਲ ਛੱਡੋ, ਇੱਕ ਪੱਤੇ ਜੈਸਾ ਦੂਸਰਾ ਪੱਤਾ ਨਹੀਂ ਹੈ। ਕਦੀ ਬਗੌਰ ਮੁਤਾਲਾ ਕਰੋਗੇ ਫਰਕ ਹੈ। ਇੱਕ ਮਨੁੱਖ ਜੈਸਾ ਦੂਸਰਾ ਮਨੁੱਖ ਨਹੀਂ ਹੈ, ਸਭ ਕੁਝ ਨਿਆਰਾ ਹੈ, ਸਭ ਕੁਝ ਵੱਖ-ਵੱਖ ਹੈ। ਇੱਕ ਫਲ ਜੈਸਾ ਦੂਜਾ ਫਲ ਨਹੀਂ ਹੈ, ਵੇਖਣ ਦੀ ਕੋਸ਼ਿਸ਼ ਕਰਨਾ, ਰੰਗ ਦੇ ਚ, ਰੂਪ ਦੇ ਚ, ਸਵਾਦ ਦੇ ਚ ਲਾਜ਼ਮੀ ਫਰਕ ਹੋਵੇਗਾ। ਇੱਕ ਫੁੱਲ ਜੈਸਾ ਦੂਸਰਾ ਫੁੱਲ ਨਹੀਂ, ਭਾਵੇਂ ਗੁਲਾਬ ਦੇ ਹਜ਼ਾਰਾਂ ਫੁੱਲ ਖਿੜੇ ਪਏ ਨੇ, ਪਰ ਇੱਕ ਫੁੱਲ ਜੈਸਾ ਦੂਸਰਾ ਫੁੱਲ ਨਹੀਂ ਹੈ, ਸਾਰਿਆਂ 'ਚ ਫਰਕ ਹੋਵੇਗਾ।
ਬੜੇ ਸੂਖਸ਼ਮ ਰੂਪ ਵਿੱਚ ਵੇਖੋਗੇ, ਇੱਕ ਜੈਸਾ ਦੂਸਰਾ ਨਹੀਂ। ਤੇ ਗੁਰਬਾਣੀ ਨੇ ਕਬੂਲ ਕੀਤਾ ਇਸ ਗੱਲ ਨੂੰ, ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸ ਹੀ ਜਿਹਾ ਉਪਾਇਆ। ਇੱਕ ਜੈਸਾ ਦੂਸਰਾ ਨਹੀਂ ਬਣਾਇਆ, ਰੱਬ ਨੇ ਨਹੀਂ ਬਣਾਇਆ। ਇੱਕ ਪੱਥਰ ਜੈਸਾ ਦੂਸਰਾ ਪੱਥਰ ਨਹੀਂ, ਇੱਕ ਪਹਾੜ ਜੈਸਾ ਦੂਸਰਾ ਪਹਾੜ ਨਹੀਂ। ਔਰ ਇਹੀ ਨਿਯਮ ਸਾਡੇ ਤੇ ਲਾਗੂ ਹੈ, ਇੱਕ ਮਨੁੱਖ ਜੈਸਾ ਦੂਸਰਾ ਮਨੁੱਖ ਨਹੀਂ। ਹੁਣ ਸਾਰੇ ਮਨੁੱਖਾਂ ਦੀ ਛਾਣਬੀਣ ਕਰੀਏ ਅਲੱਗ, ਤੁਸੀਂ ਜਿਤਨੇ ਬੈਠੇ ਹੋ ਇੱਕ ਜੈਸਾ ਦੂਸਰਾ ਨਹੀਂ ਹੈ, ਵੇਖ ਲੈਣਾ ਸਾਰਿਆਂ ਨੂੰ। ਇਸ ਗੱਲ ਦਾ ਤੇ ਹਰ ਬੰਦੇ ਕੋਲ ਮਾਣ ਹੈ ਕਿ ਕਮ ਸੇ ਕਮ ਜਿਹੜਾ ਮੈਂ ਰੰਗ ਰੂਪ ਲੈ ਕੇ ਆਇਆ, ਪਰਮਾਤਮਾ ਤੋਂ ਨਵਾਂ ਹੀ ਲੈ ਕੇ ਆਇਆ। ਕਹਿੰਦੇ ਨੇ ਪਰਮਾਤਮਾ ਦੇ ਵਿੱਚ ਪੁਨਰੁਕਤੀ ਨਹੀਂ ਹੈ, ਰੈਪੀਟੇਸ਼ਨ ਨਹੀਂ ਹੈ ਬਈ ਇੱਕ ਬਣਾ ਦਿੱਤਾ ਤੇ ਦੂਜਾ ਵੀ ਉਸੇ ਤਰ੍ਹਾਂ ਬਣਾਈ ਜਾਵੇ। ਕੋਈ ਇਹ ਉਹੀ ਕਰ ਸਕਦਾ ਹੈ ਜਿਹਦਾ ਦਿਮਾਗ ਮੁੱਕ ਗਿਆ, ਜਿਹਦੀ ਸੋਚਣੀ ਮੁੱਕ ਗਈ ਹੈ, ਤੇ ਉਹੀ ਕਰ ਸਕਦਾ ਹੈ ਪੁਨਰੁਕਤੀ, ਬਈ ਦੁਹਰਾਈ ਜਾਏ, ਇੱਕ ਜੈਸਾ ਦੂਸਰਾ ਬਣਾਵੇ। ਇੱਕ ਜੈਸਾ ਦੂਸਰਾ ਉਹ ਨਹੀਂ ਬਣਾਉਂਦਾ। ਉਹਦੇ ਕੋਲ ਕੋਈ ਇੱਕ ਢਾਂਚਾ ਨਹੀਂ ਹੈ, ਇੱਕ ਸਾਂਚਾ ਨਹੀਂ ਹੈ ਉਹਦੇ 'ਚ ਢਾਲ ਢਾਲ ਕੇ ਬਣਾਈ ਜਾਏ। ਉਹ ਤੇ ਇਤਨਾ ਨਵਾਂ ਹੈ ਕਿ ਇੱਕ ਛਿਨ ਛਿਨ ਦੇ 'ਚ ਨਵਿਆਂ ਨੂੰ ਹੀ ਜਨਮ ਦੇ ਰਿਹਾ ਹੈ। ਲੱਖਾਂ ਬੱਚੇ ਰੋਜ਼ ਪੈਦਾ ਹੁੰਦੇ ਨੇ ਤੇ ਯਕੀਨ ਜਾਣੋ ਸਾਰੇ ਹੀ ਨਕਸ਼ ਨਿਗਾਰ ਨਵਾਂ ਹੀ ਲੈ ਕੇ ਆਉਂਦੇ ਨੇ, ਰੋਜ਼ ਲੈ ਕੇ ਆਉਂਦੇ ਨੇ। ਤੇ ਅਨੰਤ ਕਾਲ ਤੋਂ ਇਹ ਜਨਮ ਤੇ ਮਰਨ ਜਾਰੀ ਹੈ। ਇਹਦੇ 'ਚ ਨਵੀਨਤਾ ਹੈ ਬਹੁਤ ਵੱਡੀ। ਇੱਥੋਂ ਹੀ ਰਿਸ਼ੀ ਮੁਨੀਆਂ ਨੂੰ ਬੋਧ ਹੋਇਆ ਕਿ ਪ੍ਰਭੂ ਨਵਾਂ ਹੈ, ਅਕਾਲ ਪੁਰਖ ਨਵਾਂ ਹੈ, ਇੱਕ ਜੈਸਾ ਦੂਸਰਾ ਨਹੀਂ। ਪਰ ਹੁਣ ਇੱਕ ਜੈਸਾ ਦੂਸਰਾ ਨਹੀਂ ਤਾਂ ਕੁਝ ਸੰਨਿਆਸੀਆਂ ਨੇ ਇਸ ਦੇ ਗਲਤ ਅਰਥ ਕੀਤੇ ਕਿ ਪੁਰਸ਼ ਮਹਾਨ ਹੈ ਤੇ ਇਸਤਰੀ ਤੁੱਛ ਹੈ। ਤੇ ਇਸਤਰੀ ਦੇ ਤੁੱਛ ਹੋਣ ਦੇ ਸਬੂਤ ਗੁਰੂ ਨਾਨਕ ਦੇ ਅੱਗੋਂ ਰੱਖੇ। ਤੇ ਪੰਕਤੀ ਚੇਤੇ ਰੱਖਣਾ, ਹੁਕਮੀ ਹੋਵਨ ਆਕਾਰ, ਹੁਕਮ ਦੇ ਚ ਹੀ ਸਾਰੇ ਆਕਾਰ ਹੋਏ ਨੇ, ਉਹਦੀ ਮਰਿਆਦਾ ਉਸ ਦੇ ਨਿਯਮ ਦੇ ਚ। ਤੇ ਜੇ ਸਾਰੇ ਆਕਾਰ ਹੋਏ ਨੇ ਤੇ ਕੁਝ ਐਸਾ ਵੀ ਹੈ ਕਿ ਇੱਕ ਆਕਾਰ ਦੂਸਰੇ ਆਕਾਰ ਜੈਸਾ ਨਹੀਂ ਹੈ। ਇਹ ਗੱਲ ਵੱਖਰੀ ਹੈ ਕਿ ਜਦ ਬਰਾਬਰੀ ਦਾ ਨਾਰਾ ਲੱਗਿਆ, ਉਹਨੂੰ ਮੂਲ ਰੂਪ ਦੇ ਸਮਝਿਆ ਹੀ ਨਹੀਂ ਗਿਆ, ਜਾਣਿਆ ਹੀ ਨਹੀਂ ਗਿਆ। ਇੱਕ ਹਿਰਦੇ ਦੇ ਤਲ ਤੇ ਜੀ ਰਹੀ ਹੈ, ਇੱਕ ਮਸਤਕ ਦੇ ਤਲ ਤੇ ਜੀ ਰਿਹਾ ਹੈ, ਦੋਵਾਂ ਦੇ ਜੀਣ ਦਾ ਢੰਗ ਨਿਆਰਾ ਹੋਵੇਗਾ, ਵੱਖ ਹੈ, ਅਲੱਗ-ਅਲੱਗ ਹੈ। ਔਰ ਇਸ ਦੇ ਸਬੂਤ ਜੋ ਸੰਨਿਆਸੀਆਂ ਨੇ ਪੇਸ਼ ਕੀਤੇ ਆਪਣੇ ਢੰਗ ਨਾਲ, ਬਾਬੇ ਨੇ ਨਹੀਂ ਕਬੂਲ ਕੀਤੇ, ਚੂੰਕਿ ਸੋਚਣੀ ਤੇ ਸੰਨਿਆਸੀਆਂ ਦੀ ਮਹਾਨ ਸੀ, ਪਰ ਆਪਣੀ ਸੋਚਣੀ ਨੂੰ ਉਹ ਸਹੀ ਰੂਪ ਨਾ ਦੇਖ ਸਕੇ ਤੇ ਸਿੱਧ ਕਰਨ ਲੱਗ ਪਏ ਇਸਤਰੀ ਨਿਖੇਧ ਹੈ। ਆਖਣ ਲੱਗੇ ਮਹਾਰਾਜ ਜਿੰਨੇ 24 ਅਵਤਾਰ ਹੋਏ ਨੇ ਇਹ ਸਾਰੇ ਪੁਰਸ਼ ਨੇ, ਇਸਤਰੀ ਨਹੀਂ।
ਜਿਨ੍ਹਾਂ ਨੇ ਗ੍ਰੰਥਾਂ ਦੀ ਰਚਨਾ ਕੀਤੀ ਹੈ ਤੇ ਧਰਮਾਂ ਨੂੰ ਜਨਮ ਦਿੱਤਾ ਹੈ, ਸਭ ਪੁਰਸ਼ ਨੇ, ਇਸਤਰੀ ਨਹੀਂ। ਸੰਗੀਤ ਦੇ ਜਨਮ ਦਾਤੇ, ਕਵਿਤਾ ਦੇ ਜਨਮ ਦਾਤੇ, ਨਿਰਤ ਦੇ ਜਨਮ ਦਾਤੇ ਪੁਰਸ਼ ਨੇ, ਇਸਤਰੀ ਨਹੀਂ। ਮੂਰਤੀ ਕਲਾ ਨੂੰ ਜਨਮ ਦੇਣਾ, ਚਿੱਤਰ ਕਲਾ ਨੂੰ ਜਨਮ ਦੇਣਾ ਸਭ ਪੁਰਸ਼ ਨੇ। ਗਿਣਤੀ ਗੁਰੂ ਨਾਨਕ ਦੇ ਅੱਗੋਂ ਰੱਖੀ। ਜਨਮ ਸਾਖੀ ਪੜੋਗੇ ਦੰਗ ਰਹਿ ਜਾਓਗੇ। ਮਹਾਰਾਜ, ਇੰਜ ਲੱਗਦਾ ਹੈ ਪੁਰਸ਼ ਅੱਗੇ ਹੈ, ਇਸਤਰੀ ਪਛੜੀ ਹੋਈ ਹੈ। ਔਰ ਇਸੇ ਖਿਆਲ ਨੂੰ ਮੁੱਖ ਰੱਖ ਕੇ ਸੰਨਿਆਸੀਆਂ ਨੇ ਇਸਤਰੀ ਨੂੰ ਸ਼ੂਦਰ ਕਹਿ ਦਿੱਤਾ, ਨਿਖਿੱਧ ਕਹਿ ਦਿੱਤਾ। ਭਾਵੇਂ ਹੋਰ ਕਿਤਨਾ ਵੀ ਆਖੋ, ਬਰਾਬਰੀ ਇਸ ਢੰਗ ਦੀ ਕਿ ਹੁਕਮ ਦੇ ਵਿੱਚ ਪ੍ਰਭੂ ਨੇ ਕਿਸੇ ਨੂੰ ਛੋਟਾ ਤੇ ਵੱਡਾ ਨਹੀਂ ਬਣਾਇਆ। ਇਸਲਾਮ ਨੇ ਵੀ ਇਸ ਹੁਕਮ ਨੂੰ ਸਮਝਿਆ ਨਹੀਂ। ਮਸਜਿਦ ਦੇ ਵਿੱਚ ਇਸਤਰੀ ਵਾਸਤੇ ਕੋਈ ਇਜਾਜ਼ਤ ਨਹੀਂ ਹੈ, ਪੁਰਸ਼ ਆ ਸਕਦਾ, ਇਸਤਰੀ ਨੂੰ ਇਜਾਜ਼ਤ ਨਹੀਂ ਹੈ। ਯਹੂਦੀਆਂ ਦੇ ਮੰਦਰ ਵੀ ਮੈਂ ਦੇਖੇ ਜੋ ਈਰਾਨ ਦੇ ਵਿੱਚ, ਪਤਾ ਨਹੀਂ ਇਧਰ ਕੀ ਨਿਯਮ ਹੋਵੇ, ਇਸਤਰੀਆਂ ਵਾਸਤੇ ਮਨਾਹੀ ਸੀ। ਹੈਰਾਨਗੀ ਹੋਈ ਮੈਨੂੰ ਕਿ ਬਰਾਬਰੀ ਇਹ ਵੀ ਦੇਣ ਨੂੰ ਤਿਆਰ ਨਹੀਂ। ਔਰ ਹਿੰਦੂ ਸਮਾਜ ਦੇ ਸੰਨਿਆਸੀਆਂ ਦਾ ਫਿਰਕਾ ਉਹ ਤੇ ਕਹਿੰਦਾ ਸ਼ੂਦਰ ਹੈ, ਨਿਖਿੱਧ ਹੈ, ਇਹ ਬਰਾਬਰੀ ਦੀ ਮੁਸਤਹਿਕ ਨਹੀਂ। ਲੇਕਿਨ ਬਰਾਬਰੀ ਦੇ ਮਾਇਨੇ, ਬਰਾਬਰੀ ਦੇ ਅਰਥ ਕੁਝ ਗਲਤ ਕੀਤੇ ਗਏ। ਤਾਂ ਕੁਝ ਰਾਜਨੀਤਿਕਾਂ ਨੇ ਇਹ ਜ਼ੋਰ ਲਾਇਆ, ਹੁਣ ਇਸਤਰੀ ਨੂੰ ਬਰਾਬਰ ਦਾ ਦਰਜਾ ਦੇਣਾ, ਬਰਾਬਰੀ ਦਾ ਰੂਪ ਦੇਣਾ। ਤੇ ਬਰਾਬਰੀ ਕੀ ਹੈ ਇਸ ਨੂੰ ਉਹਨਾਂ ਨੇ ਸਮਝਿਆ ਨਹੀਂ, ਰਾਜਨੀਤਿਕ ਲੋਕਾਂ ਨੇ ਵੀ ਨਹੀਂ ਸਮਝਿਆ। ਅਗਰ ਇਸਤਰੀ ਪੁਰਸ਼ ਜੈਸਾ ਹੋਣ ਦੀ ਕੋਸ਼ਿਸ਼ ਕਰੇ ਤੇ ਇਹ ਵੀ ਉਸ ਦੀ ਹਾਰ ਹੈ। ਉਹਨੇ ਆਪਣਾ ਵਜੂਦ ਖੋਇਆ, ਉਹਨੇ ਆਪਣਾ ਸਰੂਪ ਖੋਇਆ, ਉਹਨੇ ਆਪਣਾ ਭਾਵ ਖੋਇਆ। ਤੇ ਜੇ ਪੁਰਸ਼ ਇਸਤਰੀ ਜੈਸਾ ਹੋਣ ਦੀ ਕੋਸ਼ਿਸ਼ ਕਰੇ ਤੇ ਇਹ ਵੀ ਕਾਹਦੀ ਬਰਾਬਰੀ ਹੋਈ? ਫਿਰ ਤੇ ਇਸਤਰੀ ਹੋ ਗਿਆ ਨਾ, ਪੁਰਸ਼ ਪੁਰਸ਼ ਤੇ ਨਹੀਂ ਰਿਹਾ, ਇਸਤਰੀ ਇਸਤਰੀ ਤੇ ਨਹੀਂ ਰਹੀ। ਬਗੌਰ ਮੁਤਾਲਾ ਕਰਨਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਜਿਤਨੇ ਭਗਤ ਬੈਠੇ ਨੇ, ਇਹਨਾਂ ਦੇ ਵਿੱਚ ਇਸਤਰੀ ਨਹੀਂ ਹੈ ਕੋਈ, ਸਭ ਪੁਰਸ਼ ਨੇ। ਦਸੋਂ ਗੁਰੂ ਸਾਹਿਬਾਨ ਪੁਰਸ਼ ਚੋਲੇ ਚ ਨੇ, ਇਸਤਰੀ ਦਾ ਚੋਲਾ ਨਹੀਂ ਹੈ। ਦੁਨੀਆ ਦੇ ਵਿੱਚ ਕਲਾ, ਗਿਆਨ, ਵਿਗਿਆਨ, ਧਰਮ ਤੇ ਰਾਜਨੀਤੀ, ਇਸ ਦੇ ਵਿੱਚ ਆਦਿ ਕਾਲ ਤੋਂ ਕਿਸੇ ਹੱਦ ਤੱਕ ਪੁਰਸ਼ ਹੀ ਅੱਗੇ ਰਿਹਾ।
ਤਾਂ ਹੁਣ ਇਸ ਦਾ ਇਹ ਮਤਲਬ ਸੰਨਿਆਸੀਆਂ ਨੇ ਲੈ ਲਿਆ ਕਿ ਪੁਰਸ਼ ਅੱਗੇ ਹੈ, ਹਮੇਸ਼ਾ ਹੀ ਅੱਗੇ ਹੈ। ਹਿੰਦੁਸਤਾਨ ਦੇ ਵਿੱਚ ਤੇ ਨਿਯਮ ਵੀ ਇੱਕ ਬਣਾ ਦਿੱਤਾ ਕਿ ਇਸਤਰੀ ਪੁਰਸ਼ ਦੇ ਪਿੱਛੇ ਹੀ ਚੱਲ ਸਕਦੀ ਹੈ, ਬਰਾਬਰੀ ਤੇ ਵੀ ਨਹੀਂ, ਤਾਂ ਕਿ ਉਹਨੂੰ ਅਹਿਸਾਸ ਬਣਿਆ ਰਹੇ ਕਿ ਮੈਂ ਪਿੱਛੇ ਹਾਂ, ਪਛੜੀ ਹੋਈ ਹਾਂ। ਤੇ ਪੁਰਸ਼ ਦਾ ਇਹ ਮਾਣ ਬਣਿਆ ਰਹੇ ਕਿ ਮੈਂ ਅੱਗੇ ਹਾਂ। ਚੇਤੇ ਰੱਖਣਾ, ਹੁਕਮੀ ਹੋਵਨ ਆਕਾਰ। ਇਹ ਗੱਲ ਤੇ ਠੀਕ ਹੈ ਕਿ ਆਕਾਰ ਦੀ ਬਣਤਰ ਹੁਕਮ ਦੇ ਮੁਤਾਬਕ ਹੈ, ਪਰ ਮਸਤਕ ਨਾਲੋਂ ਹਿਰਦਾ ਕਮਜ਼ੋਰ ਨਹੀਂ ਤੇ ਹਿਰਦੇ ਨਾਲੋਂ ਮਸਤਕ ਮਹਾਨ ਨਹੀਂ। ਦੋਵਾਂ ਦੀ ਆਪਣੀ ਹੋਂਦ ਹੈ। ਕਹਿੰਦੇ ਨੇ ਪ੍ਰੇਮ ਦਾ ਵਾਸਾ ਹਿਰਦੇ ਚ ਆਉਂਦਾ ਹੈ, ਵਿਚਾਰ ਦਾ ਵਾਸਾ ਮਸਤਕ ਦੇ ਚ ਆਉਂਦਾ ਹੈ। ਤੇ ਪਿਆਰ ਤੋਂ ਖਾਲੀ ਵਿਚਾਰ ਕੀ ਮਾਇਨੇ ਰੱਖਦੀ ਹੈ, ਤੇ ਵਿਚਾਰ ਤੋਂ ਹੀਣਾ ਪਿਆਰ ਕੀ ਮਾਇਨੇ ਰੱਖਦਾ? ਕੁਛ ਵੀ ਨਹੀਂ। ਅੰਧੀ ਸ਼ਰਧਾ ਕੀ ਮਾਇਨੇ ਰੱਖਦੀ ਹੈ? ਸ਼ਰਧਾ ਦੇ ਕੋਲ ਗਿਆਨ ਨਹੀਂ, ਮਸਤਕ ਨਹੀਂ, ਹਿਰਦੇ ਦੇ ਕੋਲ ਮਸਤਕ ਨਹੀਂ, ਤਾਂ ਸ਼ਰਧਾ ਅੰਧੀ ਹੈ। ਤੇ ਮਸਤਕ ਦੇ ਕੋਲ, ਵਿਚਾਰ ਦੇ ਕੋਲ, ਗਿਆਨ ਦੇ ਕੋਲ ਸ਼ਰਧਾ ਨਹੀਂ, ਤੋ ਗਿਆਨ ਲੰਗੜਾ ਹੈ। ਦੋਵੇਂ ਪੈਰ ਹੀ ਕੋਈ ਨਹੀਂ, ਵੇਖ ਸਕਦਾ ਹੈ, ਚੱਲ ਨਹੀਂ ਸਕਦਾ। ਸ਼ਰਧਾ ਪੈਰ ਹੈ, ਪਰ ਜੇ ਗਿਆਨ ਕੋਈ ਨਹੀਂ ਤੇ ਅੰਧੀ ਹੈ। ਇਸ ਵਾਸਤੇ ਭਾਰਤ ਦੇ ਵਿੱਚ ਇੱਕ ਨਾਰਾ ਬੜਾ ਸੋਹਣਾ ਲੱਗਿਆ, ਅਰਧ ਅੰਗ। ਪੁਰਸ਼ ਅਰਧ ਅੰਗ ਹੈ ਤੇ ਇਸਤਰੀ ਵੀ ਅਰਧ ਅੰਗ ਹੈ। ਇਸ ਮਾਇਨੇ 'ਚ ਦੋਵੇਂ ਅਧੂਰੇ ਨੇ, ਪੂਰੇ ਨਹੀਂ। ਅਰਧ ਅੰਗ ਇਸਤਰੀ ਨੂੰ ਤੇ ਕਹਿ ਦਿੱਤਾ ਗਿਆ ਅਰਧਾਂਗਨੀ। ਅਰਧਾਂਗਨੀ ਦਾ ਮਤਲਬ ਕੋਈ ਪਤਨੀ ਨਹੀਂ, ਨਿਜ ਵਿਆਹਤਾ ਨਹੀਂ ਹੈ। ਅਰਧਾਂਗਨੀ ਦਾ ਮਤਲਬ ਕਿ ਮਨੁੱਖਤਾ ਦਾ ਅਰਧ ਅੰਗ ਇਸਤਰੀ। ਚੂੰਕਿ ਲਿਖਾਰੀ ਤੇ ਕਹਿਣ ਵਾਲੇ ਪੁਰਸ਼ ਸਨ, ਉਹ ਸੰਕੋਚ ਕਰ ਗਏ ਤੇ ਜੇ ਅਰਧ ਅੰਗ ਉਹ ਹੈ ਤੇ ਫਿਰ ਤੂੰ ਅਰਧ ਅੰਗ ਹੀ ਬਣਦਾ ਹੈ, ਆਪੇ ਹੀ ਅਰਧ ਅੰਗ ਤੂੰ ਸਾਬਤ ਹੋ ਗਿਆ। ਪੁਰਸ਼ ਵੀ ਅਰਧ ਅੰਗ ਹੈ, ਤੂੰ ਸੰਪੂਰਨ ਨਹੀਂ ਹੈ। ਤੋ ਇਹ ਗੱਲ ਤੇ ਠੀਕ ਕਿ ਅਵਤਾਰੀ ਪੁਰਸ਼ ਕਲਾ, ਗਿਆਨ, ਵਿਗਿਆਨ ਦੀ ਦੁਨੀਆ ਵਿੱਚ ਇਹ ਅੱਗੇ, ਲੇਕਿਨ ਇਹ ਅੱਗੇ ਕਿਉਂ ਹੋ ਸਕੇ, ਕਿਸ ਆਧਾਰ ਤੇ ਹੋ ਸਕੇ, ਇਹਨੂੰ ਸੋਚਣਾ ਪੈਣਾ। ਲੰਬੀ ਚੌੜੀ ਸੋਚਣੀ ਦੂਰ ਤੱਕ ਜਾਏਗੀ। ਇਹ ਠੀਕ ਹੈ ਕਿ ਮਿਲਣਗੇ ਪੁਰਸ਼, ਪੰਜ ਸਿਰਾਂ ਦੀ ਮੰਗ ਕੀਤੀ ਹੈ, ਹਜ਼ਾਰਾਂ ਦਾ ਇਕੱਠ ਹੈ, ਇਸਤਰੀ ਪੁਰਸ਼ ਬੈਠੇ ਨੇ ਤੇ ਪੰਜ ਪੁਰਸ਼ ਹੀ ਸਾਹਮਣੇ ਆਏ, ਉਹਦੇ ਚ ਇਸਤਰੀ ਇੱਕ ਵੀ ਨਹੀਂ ਹੈ, ਪੰਜ ਪਿਆਰੇ।
ਤੇ ਜਿਸ ਢੰਗ ਨਾਲ ਕਈ ਦਫਾ ਅਸੀਂ ਵੀ ਕਹਿ ਦਿੰਦੇ ਹਾਂ ਵੀ ਇਸਤਰੀ ਤੇ ਪੁਰਸ਼ ਬਰਾਬਰ ਬਰਾਬਰ ਹਨ, ਕਿ ਬਰਾਬਰੀ ਕਿਸ ਨੂੰ ਕਹਿੰਦੇ ਨੇ, ਉਸ ਨੂੰ ਤੇ ਸਮਝੋ, ਉਹਨੂੰ ਤੇ ਜਾਣੋ। ਉਹਨੂੰ ਸਮਝੇ ਬਿਨਾ ਇਹ ਬਰਾਬਰੀ ਬਿਮਾਰੀ ਹੋਵੇਗੀ, ਹੋਰ ਕੁਝ ਨਹੀਂ ਹੋਵੇਗਾ, ਬਿਲਕੁਲ ਬਿਮਾਰੀ ਹੋਵੇਗੀ। ਬਰਾਬਰੀ ਹੈ, ਸ਼ਰਧਾ ਗਿਆਨ ਤੋਂ ਹੀਣੀ ਨਹੀਂ ਤੇ ਗਿਆਨ ਸ਼ਰਧਾ ਤੋਂ ਕਮਜ਼ੋਰ ਨਹੀਂ। ਹਿਰਦਾ ਤੁੱਛ ਨਹੀਂ ਹੈ ਤੇ ਮਸਤਕ ਮਹਾਨ ਨਹੀਂ। ਦੋਵਾਂ ਦੇ ਜੋੜ ਹੋਵਨ ਤਾਂ ਹੀ ਦੋਵੇਂ ਮਹਾਨ ਨੇ, ਵਰਨਾ ਕੁਝ ਵੀ ਨਹੀਂ। ਜਦ ਗੁਰੂ ਨਾਨਕ ਦੇ ਸਾਹਮਣੇ ਇਹ ਵਿਚਾਰ ਰੱਖੀ ਗਈ, ਮਹਾਰਾਜ ਇੱਕ ਵੀ ਅਵਤਾਰ ਇਸਤਰੀ ਨਹੀਂ ਹੈ, ਲੇਖਕ, ਲਿਖਾਰੀ, ਧਰਮ ਨੂੰ ਜਨਮ ਦੇਣ ਵਾਲੀ, ਕਲਾ ਨੂੰ ਜਨਮ ਦੇਣ ਵਾਲੀ, ਇਤਿਹਾਸ ਦੇ ਵਿੱਚ ਇਸਤਰੀ ਦਾ ਨਾਮ ਕੋਈ ਨਹੀਂ। ਤੇ ਕਿਧਰੇ ਹਜ਼ਾਰਾਂ ਪਿੱਛੇ ਕਿਧਰੇ ਇੱਕ ਅੱਧ ਇਸਤਰੀ ਐਵੇਂ ਬੁਝੇ ਹੋਏ ਚਿਰਾਗ ਦੀ ਤਰ੍ਹਾਂ ਦਿਖਾਈ ਵੀ ਦੇਵੇ ਤਾਂ ਉਹ ਕੋਈ ਬਹੁਤ ਵੱਡੀ ਮਹੱਤਤਾ ਨਹੀਂ ਰੱਖਦੀ। ਸਾਹਿਬ ਕਹਿਣ ਲੱਗੇ, ਇਸਤਰੀ ਦੀ ਸ਼ਕਤੀ ਅਵਤਾਰ ਨੂੰ, ਕਲਾਕਾਰ ਨੂੰ, ਵਿਚਾਰਕ ਨੂੰ, ਦਾਰਸ਼ਨਿਕ ਨੂੰ ਜਨਮ ਦੇਣ ਦੇ ਚ ਲੱਗ ਗਈ। ਉਹਦੀ ਸ਼ਕਤੀ, ਉਹਦਾ ਸਮਾਂ, ਉਹਦੀ ਸਰੀਰਕ ਸਤਿਆ ਉਸ ਨੂੰ ਜਨਮ ਦੇਣ ਵਿੱਚ ਖਰਚ ਹੋ ਗਈ। ਤੇ ਜਿਸ ਨੇ ਆਪਣੀ ਸਾਰੀ ਸਤਿਆ, ਸ਼ਕਤੀ, ਮਾਨਸਿਕ ਤਾਕਤ ਅਵਤਾਰ ਨੂੰ ਜਨਮ ਦੇਣ ਵਿੱਚ ਖਰਚ ਕਰ ਦਿੱਤੀ, ਉਹ ਖੁਦ ਕਿਸ ਤਰ੍ਹਾਂ ਅਵਤਾਰ ਬਣੇ? ਇਸ ਵਾਸਤੇ ਗੁਰੂ ਨਾਨਕ ਨੇ ਇੱਕੋ ਹੀ ਪੰਕਤੀ 'ਚ ਫੈਸਲਾ ਕੀਤਾ।